ਪਟਿਆਲਾ ਵੱਲੋਂ ਫਤਿਹਗੜ ਚੂੜੀਆਂ 'ਚ ਕੱਪੜੇ ਦੇ ਵਪਾਰੀਕਰ ਮਾਰਿਆ 5 ਲੱਖ ਦਾ ਡਾਕਾ ਪੂਰਾ ਪਰਿਵਾਰ ਅਨੰਦਪੁਰ ਸਾਹਿਬ ਗਿਆ ਸੀ ਮੱਠਾ ਟੇਕਨ ਬਟਾਲਾ ਪੁਲਿਸ ਅਧੀਨ ਕਸਬਾ ਫਤਿਹਗੜ ਦੀ ਵਾਰਡ ਨੰਬਰ 7 ਵਿਖੇ ਕੱਪੜੇ ਦੇ ਵਪਾਰੀ ਪਰਚੋੜ ਦਾ 5 ਲੱਖ ਰੁਪਏ ਦੀ ਚੋਰੀ ਕਰਕੇ ਫਰਾਰ ਹੋ ਜਾਣ ਦੀ ਖਬਰ ਹੈ ਸੁਖਮント ਸਿੰਘ ਸੁਖਾਪਾਟਿਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਅਤੇ ਉਹਨਾਂ ਦਾ ਚਾਚੇ ਦਾ ਸਾਰਾ ਪਰਿਵਾਰ ਸ਼ਨੀਵਾਰ 27 ਅਪਰੈਲ ਨੂੰ ਆਪਣੇ ਘਰ ਤਾਲਾ ਲਗਾ ਕੇ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਗਏ ਸੀ ਅਤੇ ਮਗਰੋਂ ਚੋਰ ਕੋਠਿਆਂ ਰਾਹੀਂ ਉਹਨਾਂ ਦੇ ਘਰ ਦਾਖਲ ਹੋਏ ਅਤੇ ਦਰਵਾਜ਼ਿਆਂ ਦੇ ਜਿੰਦੀਰ ਤੋੜ ਕੇ ਕਮਰੇ ਅੰਦਰ ਦਾਖਲ ਹੋ ਕੇ ਅਲਮਾਰੀ ਨੂੰ ਨਕਲੀ ਚਾਬੀ ਲਗਾ ਕੇ ਅੰਦਰੋਂ ਪਏ 500 ਤੋਂ 500 ਵਾਲੇ ਨੋਟਾਂ ਦੇ 5 ਲੱਖ ਰੁਪਏ ਚੋਰੀ ਕਰ ਲਏ ਜਦਕਿ 100 ਤੋਂ 100 ਵਾਲੇ ਨੋਟ ਦੇ 50000 ਦੇ ਕਰੀਬ ਰੁਪਏ ਉੱਥੇ ਹੀ ਛੱਡ ਗਏ ਅਤੇ ਅਲਮਾਰੀ 'ਚ ਹੀ ਪਿਆ ਸੋਨਾ ਚੋਰ ਉੱਥੇ ਹੀ ਛੱ 피ੜਤ ਸੁਖਵੰਤ ਸਿੰਘ ਦੇ ਚਚੇਰੇ ਪਰਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਚੋਰ ਉਹਨਾਂ ਦੇ ਘਰ ਦੀ ਦੂਸਰੀ ਮੰਜ਼ਿਲ ਤੇ ਵੀ ਗਏ ਜਿੱਥੇ ਉਹਨਾਂ ਦੇ ਬੰਦੇ ਪਖਿਆ ਨੂੰ ਚਲਾ ਕੇ ਆਰਾਮ ਨਾਲ ﺍﻟमारीਆਂ ਦੀ ਫੋਲਾ ਫਲਾਈ ਕੀਤੀ ਪਰ ਕੈਸ਼ ਨਾਲ ਹੋਣ ਕਾਰਨ ਚੋਰਾਂ ਨੂੰ ਉਥੋਂ ਬੇਰਾਂਗੀ ਵਾਪਿਸ ਮੁੜਨਾ ਪਿਆ ਉਹਨਾਂ ਦੱਸਿਆ ਕਿ ਉਹਨਾਂ ਦੇ ਘਰ ਦੂਜੀ ਵਾਰ ਚੋਰੀ ਹੋਈ ਹੈ ਅਤੇ ਇਸ ਤੋਂ ਪਹਿਲਾਂ ਵੀ ਚੋਰ ਉਹਨਾਂ ਦੇ ਘਰੋਂ ਸੋਨਾ ਚੋਰੀ ਕਰਕੇ ਲੈ ਗਏ ਸਨ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਚੋਰਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ ਅਹੀਂ ਸ਼ਨੀਵਾਰ ਨੰਦਪੁਰ ਸਾਹਿਬ ਗਏ ਹੀ ਉੱਪਰੋਂ ਵੀ ਪਰਲਾ ਪਰਿਵਾਰ ਨੀਚੇ ਵਾਲੇ ਪਰਿਵਾਰ ਆਹੀ ਗਏ ਹਨੰਦਪੁਰ ਸਾਹਿਬ ਜੀ ਤੇ ਜਦੋਂ ਆਏ ਵੇਖਿਆ ਕਿ ਵੀ ਘਾਚ ਐਂਟਰੀ ਹੋਈ ਤੇ ਨਾਲ ਮੇਨ ਗੇਟ ਬਿਲਕੁਲ ਬੰਦ ਸੀ ਜਿਹੜਾ ਅੰਦਰਲੇ ਗੇਟ ਤੇ ਜਿੱਥੇ ਤਾਲਾ ਲੱਗਾ ਹੋਇਆ ਸੀ ਉਹ ਤਾਲਾ ਬਿਲਕੁਲ ਟੁੱਟੋਇਆ ਸੀ ਅਹੀਂ ਫਿਰ ਦੂਸਰਾ ਮੇਨ ਗੇਟ ਜਿਹੜਾ ਲੱਕੜ ਵਾਲੇ ਦਰਵਾਇ ਤੇ ਉਹਨਾਂ ਨੇ ਦੱਤਰ ਦੁੱਤਰ ਮਾਰ ਕੇ ਜੋ ਵੀ ਜਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਦੱਤਰ ਦੁੱਤਰ ਮਾਰ ਕੇ ਤੇ ਉੰਦਰੋਂ 5 ਲੱਖ ਰੁਪਈਆ ਲੈ ਕੇ 5 5.5 ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਲੋਟ ਕਿ ਚੋਰੀ ਕਰਕੇ ਫਿਰ ਉਹ ਉੱਪਰ ਗਏ ਨੇ ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲ ਅਪਲਾਈ ਕੀਤੀ ਏ ਵੀ ਚੰਗੇ ਤਰੀਕੇ ਨਾਲ ਅਲਮਾਰੀਆਂ ਫੋਲੀਆਂ ਉੱਥੋਂ ਉਹਨਾਂ ਨੂੰ ਕੁਝ ਨਹੀਂ ਲੱਭਾ ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ ਸਾਨੂੰ ਇੰਨਾ ਪਤਾ ਹੈਗਾ ਘਰ ਦਾ ਬੰਦਾ ਕੋਈ ਪੇਤੀ ਬੰਦਾ ਹੋਵੇ ਜੋ ਵੀ ਏ ਲਾਗੇ ਚੱਗੇ ਦਾ ਹੋਏਗਾ ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਕਿੱਥੇ ਗਏ ਆ ਕੀ ਹੋਇਆ ਬੜੀ ਤਸੱਲੀ ਨਾਲ ਉੱਥੇ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ। ਅਾਨੂੰ ਪ੍ਰਸ਼ਾਸਨ ਵਾਲੇ ਹੁਣ ਇਹੋ ਉਮੀਦ ਹੈ ਕਿ ਉਹ ਜਲਦੀ ਦੀ ਜਲਦੀ ਕਾਰਵਾਈ ਕੀਤੀ ਜਾਵੇ। ਅਗਰ ਉਹ ਪੁਲਸ ਵਾਲੇ ਕਾਰਵਾਈ ਨਹੀਂ ਕਰਦੇ ਅਸੀਂ ਹੁਣ ਉੱਪਰ ਤੱਕ ਫਿਰ ਪਹੁੰਚ ਕਰਾਵਾਂਗੇ। ਜੀ। ਹਾਂਜੀ। ਤੁਹਾਡੇਾਰੇ 5 ਲੱਖ ਦੀ ਲਾਚੋਰੀ ਹੋ ਗਈ। ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾਪਰੀ? ਇਹ ਜੀ ਅਸੀਂ ਆਏ ਸਾਂ ਆਪਣਾ ਨੰਦਪੁਰ ਸਾਹਿਬ ਗਏ ਸਾਂ ਮੇਲੇ ਦੇ ਦਰਸ਼ਨ ਆਪਣਾ ਕਰਨ ਗਏ ਸਾਂ। ਵਾਪਸ ਆਏ ਆ ਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕੀ ਅੰਦਰ ਆਪਣਾ ਪਿਛਲਾ ਕੰ ਜਾਲੇ ਦੇ ਉਹਦੇ ਦੇ ਤਾਰੇ ਟੁੱਟੇ ਹੋਏ ਨੇ ਤੇ ਫਿਰ ਅੱਗੇ ਆਪਾਂ ਆਏ ਆ ਜਦੋਂ ਤੇ ਦਰਵਾਜ਼ਾ ਵੀ ਮਤਲਬ ਇਥੋਂ ਸਾਰਾ ਹੀ ਨਹੀਂ ਹੀ ਟੁੱਟਿਆ ਪਿਆ ਹੀ ਤੇ ਅੰਦਰ ਚੋਰੀ ਹੋਈ ਪਈ ਸੀ ਅੰਦਰ ਤੇ ਹੁਣ ਤੱਕ ਆਪਾਂ ਵੇਖਿਆ ਜਦੋਂ ਅੰਦਰ ਅਕੀ ਕੈਸ਼ ਪੈਸੇ ਹੈ ਨਹੀਂ ਬਿਲਕੁਲ ਵੀ ਨਹੀਂ ਵਿੱਚ ਹੈਗੇ ਸਾਰੇ ਤੁਸੀਂ ਆਣ ਕੇ ਦੇਖਣਾ ਹਾਂਜੀ ਜਦੋਂ ਆਏ ਫਿਰ ਦੇਖਿਆ ਜੀ ਫਿਰ ਜਦੋਂ ਤਾਲੇ ਟੁੱਟੇ ਸੀ ਸਾਰੇ ਤਾਲੇ ਟੁੱਟੇ ਹੋਏ ਹੀ ਮਗਲ ਦੇ ਬੰਨੇ ਜੀ ਮਗਲ ਜਿਹੜਾ ਸਾਡਾ ਰਾਹ ਹੈਗਾ ਨਾ ਪਿਛਲੇ ਉੱਪਰ ਮਤਲਬ ਉਹਦੇ ਤਾਲੇ ਟੁੱਟੇ ਪਏ ਹੀ ਤੇ ਮਗਰ ਸਾਰਾ ਹੀ ਚੋਰੀ ਹੋਇਆ ਪਿਆ ਹੈ ਵਿਚੋਂ ਕਿ ਕੀ ਮੰਗ ਕਰਦੇ ਆ ਅਸੀਂ ਜੀ ਮੰਗ ਕਰਦੇ ਆ ਕਿ ਅਸੀਂ ਦਰਖਾਸਤ ਦਈਏ ਪੁਲਿਸ ਨੂੰ ਜੀ ਅਸੀਂ ਮੰਗ ਕਰਦੇ ਆ ਸਾਡੀ ਤੇ ਸਰਮਾਈ ਹੋਵੇ ਪਹਿਲਾਂ ਤੇ ਸਾਡੀ ਜਲਦੀ ਤੋਂ ਜਲਦੀ ਹੈ ਮਤਲਬ ਸਾਨੂੰ ਕੀਤਾ ਜਾਵੇ ਕਿ ਇਸ ਬਾਰੇ ਜੇ ਅਗਰ ਬਈ ਚਾਂਸ ਆ ਅੱਡੇ ਪੁਲਿਸ ਨਹੀਂ ਹੈ ਸੋ ਅਸੀਂ ਦੀ ਅਸੀਂ ਦਰਖਾਸਤ ਦੇ ਕੇ ਆਏ ਆ ਅਸੀਂ ਉੱਚ ਅ fırsਰ ਤੱਕ ਵੀ ਜਾਵਾਂਗੇ ਅਸੀਂ ਚੁੱਪ ਕੇ ਨਹੀਂ ਬੈਠਣਾ ਅਸੀਂ ਇਹ ਚੀਜ਼ ਨੂੰ ਐਰ ਕੀ ਬਿਲਕੁਲ ਨਹੀਂ ਛੱਡਣਾ ਕਿ ਇਹ ਕੰਮ ਕਿਉਂ ਹੋਇਆ ਜਾਂਦਾ ਹੈ ਤੇਰਾ ਹੀ ਛੱਡ ਕਰਕੇ ਛੱਡਣਾ ਦੇਖੋ ਪੋਲੀ ਪੋਲੀ ਸਭ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਤੇ ਕਿੰਨੇ ਪੈਸੇ ਤੁਹਾਡੇ ਚੋਰੀ ਹੋਏ ਜੀ ਰਾਤੀ ਦੇਖੋ ਜੀ ਘਟਨਾ ਇਸ ਤਰ੍ਹਾਂ ਵਾਪਰੀ ਹੈ ਜੀ ਇੱਕ ਤੇ ਮੇਨ ਗੇਟ ਉਹ ਵੀ ਬੰਦ ਏ ਵੱਡਾ ਤੇ ਇਹ ਵੀ ਮੇਨ ਗੇਟ ਬੰਦ ਏ ਤੇ ਦੇਖੋ ਚੋਰ ਇਧਰੋਂ ਥਾਣੀ ਆਏ ਨੇ ਇਹ ਉੱਪਰੋਂ ਆ ਕਿਤੇ ਉਹਨਾਂ ਨੇ ਇਹ ਮੇਨ ਗੇਟ ਦਾ ਜਿਹੜਾ ਇਹ ਤਾਲਾ ਸੀਗਾ ਤਾਲਾ ਉਹ ਦੇਖੋ ਟੁੱਟਾ ਆ ਤੇ ਕਾਲਾ ਇੰਤਲਾ ਤੋੜ ਕੇ ਤੇ ਅੰਦਰ ਗਏ ਨੇ ਤੇ ਜਿਹੜਾ 메ਨ ਦਰਵਾਜਾ ਉਹ 메ਨ ਦਰਵਾਜੇ ਨੂੰ ਉਹਨਾਂ ਨੇ ਕੇ ਸ਼ੈਣੀ ਥੋੜੀ ਜਾਂ ਕਿਸੇ ਦਾਤਲ ਨਾਲ ਉਹਨਾਂ ਨੇ ਤੋੜ ਕੇ ਤੇ ਆਪਣਾ 5 5.5 ਲੱਖ ਦੇ ਕਰੀਬ-ਕਰੀਬ ਉਹ ਚੋਰੀ ਕਰਕੇ ਲੈ ਕੇ ਗਏ ਨੇ ਤੇ ਬਾਕੀ ਘਟਨਾ ਬਹੁਤ ਮਾੜੀ ਹੈ ਜੋ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਕੰਮ ਕੀਤਾ ਹੈ ਇਹ ਘਟਨਾ ਦੂਜੀ ਵਾਰੀ ਵਾਪਰੀ ਹੈ ਜੀ ਇਸ ਤੋਂ ਪਹਿਲਾਂ ਵੀ ਹਾਂ ਜੀ ਪਹਿਲੇ ਵੀ 1.5-2 ਸਾਲ 1.5 ਸਾਲ ਪਹਿਲੇ ਬੱਚੇ ਦਾ ਧਮਾਨ ਸੀਗਾ ਅਸੀਂ ਗਏ ਸੀਗੇ ਉੱਥੇ ਆਪਣਾ ਸੋਨੀ ਪੈਲਸ ਤੇ ਪਿੱਛੋਂ 1.5-2 ਲੱਖ ਰੁਪਏ ਦਾ ਗਹਿਣਾ ਸੀਗਾ ਉਹ ਚੋਰੀ ਕਰਕੇ ਲੈ ਗਏ ਸਨ ਤੇ ਦੂਜੀ ਵਾਰੀ ਇਹ ਹੁਣ ਕੰਮ ਹੋਇਆ ਜਿਹੜਾ 5.5 ਲੱਖ ਦੇ ਕਰੀਬ ਕੀ ਵੀ ਜਿਹੜਾ ਕੈਸ਼ ਚੋਰੀ ਕਰਕੇ ਲੈ ਕੇ ਗਏ ਨੇ ਇਹ ਕਿਨੇ ਪਰਿਵਾਰ ਹੈ ਜਿਹੜੇ ਸੀ ਪਰਿਵਾਰ ਦੇਖੋ ਜੀ ਇਸ ਟਮ ਦੂਰ ਰਹਿੰਦੇ ਨੇ ਛੋਟਾ ਚਾਚਾ ਜੀ ਦਾ ਬੇਟਾ ਸਦਾ ਮੋਨ ਸਿੰਘ ਪਾਟਿਆਈ ਦਾ ਤੇ ਸੂਰਜ ਨਾ ਹੈ ਉਹ ਥੱਲੇ ਰਹਿੰਦਾ ਤੇ ਮੇਰੇ ਵੱਡੇ ਭਾਈ ਸਾਹਿਬ ਨੇ ਜਿਹੜੇ ਉੱਪਰ ਰਹਿੰਦੇ ਨੇ ਸੈਕੰਡ ਫਲੋਰ ਉੱਪਰ ਵੀ ਉਹਨਾਂ ਫੁੱਲਾ ਫਰਾਈ ਕੀ ਉੱਪਰ ਉਹਨਾਂ ਨੇ ਫੁੱਲਾ ਫਰਾਈ ਕੀਤੀ ਹੈ ਦੂਸਰੇ ਕਮਰੇ ਦਾ ਉਹ ਪੱਖਾ ਚਲਾ ਕੇ ਗਏ ਨੇ ਆਰਾਮ ਕਰ ਆਰਾਮ ਕਰਕੇ ਗਏ ਨੇ ਅੱਧਾ ਪੂਣਾ ਘੰਟਾ ਚਲੋ ਜਿਸ ਤਰ੍ਹਾਂ ਵੀ ਉਹਨਾਂ ਨੇ ਬੈਠੇ ਖਲੋਤੇ ਨੇ ﺍﻟमारੀਆਂ ਉਫਰੋਲ ਕੇ ਗਏ ਨੇ ਸਾਰੀਆਂ ﺍﻟमारੀਆਂ ਚ ਵੇਖਿਆ ਉਹਨਾਂ ਨੂੰ ਉਹਨਾਂ ਨੇ ਉੱਥੇ ਕੱਖ ਨਹੀਂ ਲੱਭਾ ਥੱਲੇ ਆਪਣਾ ਪੂਰਾ ਆਪਣੀ ਕਾਰਵਾਈ ਕਰਕੇ ਗਏ ਨੇ 5 ਲੱਖ ਰੁਪਏ ਚੋਰੀ ਕਰਕੇ ਲੈ ਗਏ ਨੇ ਤੇ ਬਾਕੀ ਅਸੀਂ ਤੇ ਕਹਿੰਨੇ ਕਿ ਇਹ ਕਾਰਵਾਈ ਦੇ ਪਿੱਛੇ ਸਾਰ ਪੁਲਿਸ ਵਾਲੇ ਨੂੰ ਅਸੀਂ ਰਾਤੀ ਰਿਪੋਰਟ ਲਖਾਈ ਹੈ ਹੁਣੇ ਕੋਈ ਨਾਲ ਇਹ ਕਾਰਵਾਈ ਪੂਰੇ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ ਨਹੀਂ ਵੀ ਇਹ ਕਾਰਵਾਈ ਅਗਰ ਇਹ ਕਰਨਗੇ ਪੁਲਿਸ ਵਾਲੇ ਤੇ ਫੇ ਅਸੀਂ ਉਪਰ ਤੱਕ ਵੀ ਜਿਹੜੇ ਅਫਸਰਾਂ ਤੱਕ ਜਿਸ ਤਰ੍ਹਾਂ ਵੀ ਹੋਏਗੀ ਅਸੀਂ ਚਾਹਨੇ ਕਿ ਉਥੋਂ ਤੱਕ ਕਰੀਏ ਕੰਮ ਠੀਕ ਹੈ